ਜਿਹਦੇ ਮਨ ਵਿੱਚ ਬਾਣੀ ਹੈ, ਉਹਦੇ ਮਨ ਵਿੱਚ ਪ੍ਰਭੂ ਦੀ ਸੰਗਤ ਹੈ ਜੀ, ਪਾਰ ਬ੍ਰਹਮ ਪਰਮੇਸ਼ਵਰ ਦਾ ਨਾਮ ਹੈ। ਉਹ ਜੀਵ ਆਤਮਾਵਾਂ ਦੀਨ ਦੇ ਵਿੱਚ ਵੀ ਸੋਝੀ ਪ੍ਰਾਪਤ ਕਰਦੀ ਹੈ ਤੇ ਦੁਨੀਆ ਦੀ ਸੋਝੀ ਵੀ ਉਹਨੂੰ ਮਿਲਦੀ ਹੈ। ਦੁਨੀਆ ਦੇ ਵਿੱਚ ਵੀ ਮਾਣ ਹਾਸਲ ਹੁੰਦਾ ਹੈ ਤੇ ਪ੍ਰਭੂ ਦੀ ਦਰਗਾਹ ਦੇ ਵਿੱਚ ਵੀ ਉਹਨੂੰ ਸ਼ੋਭਾ ਮਿਲਦੀ ਹੈ। ਤੇ ਫਿਰ ਇਹ ਸ਼ੋਭਾ ਇੰਨੀ ਵੱਡੀ ਹੁੰਦੀ ਹੈ, ਤਿਨ ਕੀ ਸ਼ੋਭਾ ਕਿਆ ਗਣੀ ਜੇ ਸਾਹਿਬ ਮੇਲਣੀਆਂ। ਜਿਹਨੂੰ ਵਾਹਿਗੁਰੂ ਮਿਲ ਜਾਏ, ਸੱਚੇ ਪਾਤਸ਼ਾਹ ਦਾ ਮਿਲਾਪ ਹੋ ਜਾਏ, ਉਹਦੀ ਸ਼ੋਭਾ ਦੱਸੀ ਜਾ ਸਕਦੀ ਹੈ? ਨਹੀਂ ਦੱਸੀ ਜਾ ਸਕਦੀ ਜੀ। ਤਿਨ ਕੀ ਸ਼ੋਭਾ ਕਿਆ ਗਣੀ। ਜਿਨ੍ਹਾਂ ਨੂੰ ਲੋਕ ਕਹਿੰਦੇ ਬਈ ਇਹ ਨੀਵੀਂ ਜ਼ਾਤ ਵਾਲੇ ਨੇ, ਇਹ ਨੀਵੇਂ ਨੇ, ਇਹ ਅਗਿਆਨਤਾ ਦੇ ਭਰੇ ਹੋਏ ਨੇ, ਇਹਨਾਂ ਵਿੱਚ ਇਹਨਾਂ ਦੇ ਪੱਲੇ ਕੱਖ ਨਹੀਂ, ਨਾ ਦੁਨੀਆ ਦਾ ਪੈਸਾ ਟਕਾ ਧੇਲਾ ਹੈ ਤੇ ਨਾ ਇਹਨਾਂ ਕੋਲ ਕੁਛ ਹੈ। ਪਰ ਜਦ ਕੋਈ ਸੰਗਤ ਵਿੱਚ ਆ ਕੇ ਗੁਰੂ ਨੂੰ ਧਿਆਉਂਦਾ ਹੈ, ਗੁਰੂ ਦਾ ਉਪਦੇਸ਼ ਮੰਨਦਾ ਹੈ, ਉਹ ਇੱਕੋ ਅਰਦਾਸ ਕਰਦਾ, ਦਰਸ਼ਨ ਮੰਗੋ ਦੇਹ ਪਿਆਰੇ। ਤੇ ਉਹਨੂੰ ਇਹ ਤੁਕ ਅੰਦਰ ਦ੍ਰਿੜਤਾ ਬਖਸ਼ਦੀ ਹੈ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਵੀ ਤੁਹਾਡਾ ਸਿਮਰਨ ਕੀਤਿਆਂ ਕਿਹੜਾ ਕਿਹੜਾ ਨਹੀਂ ਤਰਿਆ। ਸਾਰੀ ਸ੍ਰਿਸ਼ਟੀ ਉਹਦੇ ਪੈਰ ਧੋਂਦੀ ਹੈ ਜਿਹਦੇ ਹਿਰਦੇ 'ਚ ਵਾਹਿਗੁਰੂ ਵਸਦਾ ਹੈ।